ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਗੈਸ ਸਿਲੰਡਰ ਦੇ ਨਵੇਂ ਰੇਟਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਖਰਕਾਰ 1 ਤਰੀਕ ਹੋ ਚੁੱਕੀ ਹੈ ਜੀ, ਜਿਸ ਤੋਂ ਬਾਅਦ ਗੈਸ ਸਿਲੰਡਰ ਦੇ ਰੇਟਾਂ ਵਿੱਚ ਤਬਦੀਲੀ ਆਈ ਹੈ। ਕਿੰਨੀ ਤਬਦੀਲੀ ਆਈ ਹੈ, ਸਾਰੀ ਡਿਟੇਲਸ ਵੀਡੀਓ ਦੇ ਵਿੱਚ ਹੈ। ਨਾਲੇ ਤੁਹਾਨੂੰ ਦੱਸਾਂਗੇ ਜੀ, ਕੈਨੇਡਾ ਵਿੱਚ ਵਿਦਿਆਰਥੀਆਂ ਦੀਆਂ ਫੀਸਾਂ ਵਿੱਚ ਭਾਰੀ ਵਾਧਾ ਕਰ ਦਿੱਤਾ ਗਿਆ। ਆਖਰਕਾਰ ਕਿੰਨੇ ਰੁਪਏ ਤੱਕ ਜਿਹੜਾ ਵਾਧਾ ਹੋਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦਾ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ ਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਪਖੰਡੀਆਂ ਨੇ ਪਰਿਵਾਰ ਨਾਲ ਮਾਰੀ ਹੈ ਜੀ ਠੱਗੀ, ਅੰਧ ਵਿਸ਼ਵਾਸ 'ਚ ਉਲਝਾ ਕੇ ਲੈ ਗਏ ਨੇ ਜੀ ਸੋਨਾ ਤੇ ਪੈਸਾ। ਧੋਖੇਬਾਜ਼ਾਂ ਵੱਲੋਂ ਲੋਕਾਂ ਨੂੰ ਮੂਰਖ ਬਣਾ ਕੇ ਪੈਸੇ ਠੱਗਣ ਦੇ ਕਈ ਮਾਮਲੇ ਤਾਂ ਅਸੀਂ ਸੁਣੇ ਹੀ ਹੋਣਗੇ, ਪਰ ਗੁਰਦਾਸਪੁਰ ਦੇ ਧਾਰੀਵਾਲ ਕਸਬੇ 'ਚ ਧੋਖੇਬਾਜ਼ਾਂ ਨੇ ਇੱਕ ਪਰਿਵਾਰ ਨੂੰ ਅੰਧ ਵਿਸ਼ਵਾਸਾਂ 'ਚ ਫਸਾ ਕੇ ਉਹਨਾਂ ਦੇ ਗਹਿਣੇ ਤੇ ਪੈਸੇ ਦੁੱਗਣੇ ਕਰਨ ਦਾ ਝਾਂਸਾ ਦਿੱਤਾ। ਧੋਖਾਧੜੀ ਕਰਨ ਤੋਂ ਬਾਅਦ ਫਰਾਰ ਹੋ ਗਏ। ਲੁਟੇਰਿਆਂ ਵੱਲੋਂ ਦੋ ਪੁਰਸ਼ ਤੇ ਇੱਕ ਔਰਤ ਵੀ ਸ਼ਾਮਲ ਹੈ, ਜੋ ਕਿ ਚਲਾਕੀ ਨਾਲ ਪਰਿਵਾਰਕ ਮੈਂਬਰਾਂ ਨੂੰ ਮੂਰਖ ਬਣਾ ਕੇ 80,000 ਰੁਪਏ ਦੇ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਬਰਨਾਲਾ ਬਲਾਕ ਦੇ ਲੋਕਾਂ ਨੇ ਚੁਣੇ ਜੀ 8 ਸਰਪੰਚ ਅੰਗੂਠਾ ਛਾਪ ਤੇ 2 ਡਬਲ MA। MP ਮੀਤ ਹੇਅਰ 3 ਨੂੰ ਚੁਕਾਉਣਗੇ ਸਹੁੰ। ਲੰਘੀਆਂ ਪੰਚਾਇਤੀ ਚੋਣਾਂ 'ਚ ਬਰਨਾਲਾ ਬਲਾਕ ਦੀਆਂ ਨਵੀਆਂ ਚੁਣੀਆਂ 70 ਪੰਚਾਇਤਾਂ 'ਚੋਂ ਸਰਪੰਚਾਂ 'ਚੋਂ 8 ਅੰਗੂਠਾ ਛਾਪ ਨੇ, 15 ਪ੍ਰਾਇਮਰੀ ਸਕੂਲ ਤੱਕ ਪੜ੍ਹੇ ਨੇ, 6 ਮਿਡਲ ਕਲਾਸ ਤੱਕ, 18 ਮੈਟ੍ਰਿਕ ਤੱਕ ਪੜ੍ਹੇ ਨੇ, 15 ਸੀਨੀਅਰ ਸੈਕੰਡਰੀ ਤੱਕ, 4 ਗ੍ਰੈਜੂਏਟ ਨੇ, 2 ਕੋਲ ਮਾਸਟਰ ਡਿਗਰੀ ਹੈ, 2 ਕੋਲ ਦੋਹਰੀ ਮਾਸਟਰ ਡਿਗਰੀ ਹੈ। ਇਹਨਾਂ 'ਚੋਂ ਪਿੰਡ ਧੌਲਾ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਸਰਪੰਚ ਰਜਿੰਦਰ ਕੌਰ ਡਬਲ MA BEd ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਵਿਦੇਸ਼ੀ ਵਿਦਿਆਰਥੀਆਂ ਨੂੰ 20 ਜਨਵਰੀ ਤੋਂ ਪਹਿਲਾਂ ਅਮਰੀਕਾ ਛੱਡਣ ਦੀ ਸਲਾਹ। ਅਮਰੀਕਾ ਦੇ ਉੱਚ ਸਿੱਖਿਆ ਸੰਸਥਾਵਾਂ ਦੇ ਵਿਦੇਸ਼ੀ ਵਿਦਿਆਰਥੀਆਂ ਅਤੇ ਕਰਮਚਾਰੀਆਂ ਨੂੰ 20 ਜਨਵਰੀ ਤੋਂ ਪਹਿਲਾਂ ਸਰਦੀਆਂ ਦੀਆਂ ਛੁੱਟੀਆਂ ਤੋਂ ਵਾਪਸ ਪਰਤਣ ਦੀ ਸਲਾਹ ਦਿੱਤੀ ਹੈ। ਇਸ ਦਿਨ ਡੋਨਲਡ ਟਰੰਪ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ। ਟਰੰਪ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ। ਜਿਹੜੀ ਮੈਸੇਚੂਸੈਟਸ ਇੰਸਟੀਚਿਊਟ ਆਫ ਟੈਕਨੋਲੋਜੀ MIT ਸਮੇਤ ਹੋਰ ਯੂਨੀਵਰਸਿਟੀਆਂ ਦੀਆਂ ਇਹ ਸਲਾਹ ਉਦੋਂ ਆਈ ਜਦੋਂ ਟਰੰਪ ਪ੍ਰਸ਼ਾਸਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੱਡੇ ਪੱਧਰ 'ਤੇ ਦੇਸ਼ ਨਿਕਾਲਾ ਦੇਣ ਬਾਰੇ ਚਰਚਾ ਵਿੱਚ ਕਰ ਰਹੇ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਗੜ੍ਹ ਕਿਲ੍ਹੇ ਲੋਕ ਹੀ ਬਣਾਉਂਦੇ ਨੇ, ਜੋ ਵਾਅਦੇ ਪੂਰੇ ਨਾ ਹੋਣ ਤਾਂ ਲੋਕ ਹੀ ਚਾਹੁੰਦੇ, ਕੁਲਦੀਪ ਸਿੰਘ ਕਾਲਾ ਢਿੱਲੋਂ। ਇਹ ਖਬਰ ਹੈ ਜੀ, ਆਪ ਦੇ ਬਰਨਾਲਾ ਨੂੰ ਕਿਹਾ ਜਾਣ ਵਾਲੇ ਕਾਲਾ ਢਿੱਲੋਂ ਪਾਰਟੀਆਂ ਦੀਆਂ ਰਾਜਧਾਨੀਆਂ ਗੜ੍ਹ ਕਿਲ੍ਹੇ ਨੂੰ ਲੋਕ ਹੀ ਬਣਾਉਂਦੇ ਨੇ ਤੇ ਜੇ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਲੋਕ ਹੀ ਢਾਹ ਦਿੰਦੇ ਨੇ। ਬਰਨਾਲਾ ਦੇ ਲੋਕ ਆਪਣੇ ਨਾਲ ਧੋਖਾ ਬਰਦਾਸ਼ਤ ਨਹੀਂ ਕਰਦੇ। ਮੈਂ ਕਿਲ੍ਹਾ ਢਾਉਣ ਵਾਲਾ ਕੋਈ ਨਹੀਂ ਆ, ਇਹ ਤਾਂ ਲੋਕਾਂ ਨੇ ਫਤਵਾ ਦਿੱਤਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬ 'ਚ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਲੈ ਕੇ ਗਰਮਾਈ ਹੈ ਜੀ ਸਿਆਸਤ। ਉਦਘਾਟਨ ਨੂੰ ਲੈ ਕੇ ਜ਼ਬਰਦਸਤ ਸਿਆਸੀ ਹੰਗਾਮਾ, ਸਰਕਾਰ ਕਰ ਰਹੀ ਹੈ ਸ਼ਹੀਦ ਦਾ ਅਪਮਾਨ।
ਮੋਹਾਲੀ ਦੇ ਸ਼ਹੀਦ ਆਜ਼ਮ ਭਗਤ ਸਿੰਘ ਹਵਾਈ ਅੱਡੇ ਤੇ ਸ਼ਹੀਦ ਭਗਤ ਸਿੰਘ ਦੇ ਬੁੱਤ ਦੇ ਉਦਘਾਟਨ ਨੂੰ ਲੈ ਕੇ ਪੰਜਾਬ 'ਚ ਸਿਆਸਤ ਗਰਮਾ ਗਈ ਹੈ। ਭਾਜਪਾ ਨੇ ਸਰਕਾਰ ਨੇ 72 ਘੰਟਿਆਂ ਅੰਦਰ ਬੁੱਤ ਦਾ ਉਦਘਾਟਨ ਕਰਨ ਦਾ ਅਲਟੀਮੇਟਮ ਦਿੱਤਾ ਸੀ, ਜੋ ਕਿ ਅੱਜ 1 ਦਸੰਬਰ ਨੂੰ ਪੂਰਾ ਹੋ ਜਾਵੇਗਾ। ਇਸ ਦੇ ਨਾਲ ਹੀ ਅੱਜ ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਆਪ ਕੋਲ ਪੂਰੇ ਦਿਨ ਦਾ ਸਮਾਂ ਹੈ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪ੍ਰਵਾਸੀ ਮਜ਼ਦੂਰਾਂ ਦੀ ਪੰਜਾਬ 'ਚ ਬਹੁਤਤਾ ਚਿੰਤਾ ਦਾ ਵਿਸ਼ਾ, ਸੋਢੀ। ਇਹ ਖਬਰ ਸਾਹਮਣੇ ਆ ਜੀ। ਮੁਖਤਿਆਰ ਸਿੰਘ ਸੋਢੀ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਿਹਾ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਬਹੁਤਾਤ ਗਿਣਤੀ ਵਿੱਚ ਆਪਣੇ ਘਰ-ਬਾਰ ਛੱਡ ਕੇ ਪੰਜਾਬ ਵਿੱਚ ਪ੍ਰਵਾਸ ਕਰਨਾ ਇੱਕ ਡੂੰਘੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜ਼ਿਆਦਾਤਰ ਪ੍ਰਵਾਸੀਆਂ ਵੱਲੋਂ ਆਧਾਰ ਕਾਰਡ ਬਣਵਾ ਕੇ ਪੰਜਾਬ ਵਿੱਚ ਪੱਕੀ ਰਿਹਾਇਸ਼ ਵਗੈਰਾ ਬਣਾ ਕੇ ਪੰਜਾਬ ਦੇ ਬਕਾਇਦਾ ਵਾਸੀ ਬਣੇ ਹੋਏ ਨੇ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਜੀ, ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ 'ਚ ਮੁੜ ਮਰਨ ਵਰਤ ਤੇ ਬੈਠੇ ਨੇ ਜੀ ਜਗਜੀਤ ਸਿੰਘ ਡੱਲੇਵਾਲ। ਸੁਖਜੀਤ ਸਿੰਘ ਹਰਦੋ ਝੰਡੇ ਨੂੰ ਜੂਸ ਪਿਲਾ ਕੇ ਮਰਨ ਵਰਤ ਖਤਮ ਕਰਵਾਇਆ। ਦਿੱਲੀ ਸੰਗਰੂਰ ਕੌਮੀ ਮਾਰਗ ਤੇ ਢਾਬੀ ਗੁੱਜਰਾਂ ਬੈਰੀਅਰ ਤੇ ਚੱਲ ਰਹੇ ਕਿਸਾਨ ਅੰਦੋਲਨ 'ਚ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠ ਗਏ ਨੇ, ਪਰ ਇਸ ਅੰਦੋਲਨ ਵਿੱਚ ਉਹਨਾਂ ਤੋਂ ਪਹਿਲਾਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਸਰਦਾਰ ਡੱਲੇਵਾਲ ਨੇ ਜੂਸ ਪਿਲਾ ਕੇ ਉਹਨਾਂ ਦਾ ਮਰਨ ਵਰਤ ਖਤਮ ਕਰਵਾਇਆ। ਉਹਨਾਂ ਨੂੰ ਖੁਦ ਮਰਨ ਵਾਸਤੇ ਸ਼ੁਰੂ ਕੀਤਾ ਗਿਆ ਸੀ। ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਮਰਨ ਵਰਤ ਤੇ ਬੈਠਦਿਆਂ ਹੀ ਅੱਠਵਾਂ ਪੰਜਵਾਂ ਦਿਨ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ, ਕਟਾਰੂ ਚੱਕ ਨੇ 5 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਲਗਾਈ ਜਾਣ ਵਾਲੀ ਵਾਟਰ ਸਪਲਾਈ ਦੇ ਨਿਰਮਾਣ ਕਾਰਜ ਨੂੰ ਕੀਤੀ ਹੈ ਜੀ ਸ਼ੁਰੂ। ਇਹ ਖਬਰ ਹੈ ਜੀ, ਅੱਜ ਇੱਕ ਵਾਰ ਫਿਰ ਜਿਹੜੇ ਕਟਾਰੂ ਚੱਕ ਜੀ ਨੇ ਵਿਧਾਨ ਸਭਾ ਹਲਕਾ ਦੇ ਬਹੁਤ ਹੀ ਪਿਆਰੇ ਪਿੰਡ ਨਰੋਟ ਜੈਮਲ ਸਿੰਘ ਵਾਲਾ 'ਚ ਆਉਣ ਵਾਲਾ ਮੌਕਾ ਹੈ, ਜਿੱਥੇ ਵਾਟਰ ਸਪਲਾਈ ਦਾ ਨਿਰਮਾਣ ਕਾਰਜ ਸ਼ੁਰੂ ਵੀ ਕਰਾ ਦਿੱਤਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕੈਬਨਿਟ ਮੰਤਰੀ ਨੇ ਕਰੋੜਾਂ ਦੀ ਲਾਗਤ ਵਾਲੇ ਆਫ ਹੈਪੀਨੈਸ ਕਟਾਰੂਚੱਕ ਸਕੂਲ ਦੀ ਇਮਾਰਤ ਦਾ ਰੱਖਿਆ ਜੀ ਨੀਂਹ ਪੱਥਰ। ਇਹ ਖਬਰ ਹੈ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਟਾਰੂਚੱਕ, ਬਲਾਕ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਵਿਖੇ ਸਕੂਲ ਆਫ ਹੈਪੀਨੈਸ ਅਧੀਨ ਬਿਲਡਿੰਗ ਦਾ ਕਾਰਜ ਆਰੰਭ ਕਰ ਦਿੱਤਾ ਹੈ। ਇਸ ਵਿੱਚ ਵਿਸ਼ੇਸ਼ ਸਮਾਰੋਹ ਕਰਵਾਇਆ ਗਿਆ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਮੁੱਖ ਮਹਿਮਾਨ ਵਜੋਂ ਹਾਜ਼ਰ ਵੀ ਹੋਏ ਨੇ ਇੱਥੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, 3 ਦਸੰਬਰ ਨੂੰ ਨਵੇਂ ਚੁਣੇ ਗਏ 8475 ਸਰਪੰਚਾਂ ਤੇ ਪੰਚਾਂ ਨੂੰ ਸਹੁੰ ਚੁਕਾਈ ਜਾਵੇਗੀ। ਜ਼ਿਲ੍ਹਾ ਗੁਰਦਾਸਪੁਰ ਵਿੱਚ ਨਵੇਂ ਚੁਣੇ ਗਏ ਸਰਪੰਚ ਪੰਚ, ਜਿਨ੍ਹਾਂ ਵਿੱਚੋਂ 8475 ਸਰਪੰਚਾਂ ਤੇ ਪੰਚਾਂ ਨੂੰ ਸਹੁੰ ਚੁੱਕਣ ਵਾਲੀ ਸਮਾਗਮ ਬਣਾਇਆ ਜਾ ਰਿਹਾ ਹੈ। 3 ਦਸੰਬਰ ਨੂੰ ਸਵੇਰੇ 10 ਵਜੇ ਬਟਾਲਾ ਦੀ ਦਾਣਾ ਮੰਡੀ ਵਿਖੇ ਹੋ ਰਿਹਾ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬੀ ਵਿਦਿਆਰਥੀਆਂ ਲਈ ਕੈਨੇਡਾ ਜਾਣਾ ਹੋਇਆ ਜੀ ਔਖਾ, ਸਰਕਾਰ ਨੇ ਵਧਾ ਦਿੱਤੀਆਂ ਨੇ ਜੀ ਫੀਸਾਂ, ਹੁਣ ਇੰਨੇ ਲੱਖ 'ਚ ਲੱਗੂਗਾ ਜੀ ਵੀਜ਼ਾ।
ਪੰਜਾਬੀ ਵਿਦਿਆਰਥੀ ਲਈ ਕੈਨੇਡਾ ਜਾਣਾ ਔਖਾ ਹੋਣ ਵਾਲਾ ਹੈ। ਇੱਕ ਪਾਸੇ ਕੈਨੇਡਾ ਸਰਕਾਰ ਵੀਜ਼ਾ ਨਿਯਮ ਸਖਤ ਕਰ ਰਹੀ ਹੈ, ਦੂਜੇ ਪਾਸੇ ਫੀਸਾਂ ਵਿੱਚ ਮੋਟਾ ਵਾਧਾ ਕਰ ਰਹੀ ਹੈ। 1 ਦਸੰਬਰ ਤੋਂ ਕੈਨੇਡਾ ਸਰਕਾਰ ਨੇ ਮੁੜ ਫੀਸਾਂ ਵਧਾ ਦਿੱਤੀਆਂ ਨੇ। ਕੈਨੇਡੀਅਨ ਸਰਕਾਰ ਵੱਲੋਂ ਫੀਸਾਂ ਵਿੱਚ ਕੀਤੇ ਗਏ ਵਾਧੇ ਦਾ ਸਿੱਧਾ ਬੋਝ ਵਿਦਿਆਰਥੀਆਂ ਤੇ ਉਹਨਾਂ ਦੇ ਵਰਕ ਪਰਮਿਟ ਰੱਖਣ ਵਾਲਿਆਂ ਤੇ ਪਵੇਗਾ। ਸਟੱਡੀ ਵੀਜ਼ਾ ਮਾਹਿਰਾਂ ਦਾ ਕਹਿਣਾ ਹੈ ਕਿ ਫੀਸਾਂ ਵਿੱਚ ਵਾਧੇ ਦਾ ਸਿੱਧਾ ਅਸਰ ਪੰਜਾਬ ਤੋਂ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਤੇ ਪਵੇਗਾ। ਇਸ ਤੋਂ ਪਹਿਲਾਂ ਪੰਜਾਬ ਵਾਸੀ ਇਹ ਫੀਸਾਂ ਬੜੀ ਮੁਸ਼ਕਲ ਨਾਲ ਅਦਾ ਕਰਦੇ ਸਨ, ਕਿਉਂਕਿ ਕੈਨੇਡਾ ਜਾਣ ਦਾ ਇੱਕ ਸਾਲ ਦੀ ਜਿਹੜੀ ਫੀਸ ਹੈ ਬਹੁਤ ਜ਼ਿਆਦਾ ਹੈ। ਜੇ ਗੱਲ ਕਰੀਏ ਮੌਜੂਦਾ ਫੀਸਾਂ ਮੁਤਾਬਕ ਇਸ ਪ੍ਰਕਾਰ ਨੇ: ਕੈਨੇਡੀਅਨ ਡਾਲਰ ਵਿਜ਼ਟਰ ਸਥਿਤੀ ਦੀ ਬਹਾਲੀ $229, ਵਿਦਿਆਰਥੀ ਸਥਿਤੀ ਦੀ ਬਹਾਲੀ 379, ਵਰਕਰ ਸਥਿਤੀ ਦੀ ਬਹਾਲੀ $384, ਕੈਨੇਡਾ ਵਾਪਸ ਪਰਤਣ ਦਾ ਅਧਿਕਾਰ 459.55, ਅਧਿਕਾਰਕ ਆਧਾਰ $229। ਕੈਨੇਡਾ ਦੀ IRCC ਨੇ ਅਜੇ ਤੱਕ ਨਵੀਂ ਫੀਸ ਦਾ ਅਪਡੇਟ ਨਹੀਂ ਕੀਤਾ ਗਿਆ, ਪਰ ਕਿਹਾ ਕਿ 1 ਦਸੰਬਰ ਤੋਂ ਵਧਾ ਦਿੱਤੀ ਗਈ ਹੈ। ਕੈਨੇਡਾ ਇਮੀਗ੍ਰੇਸ਼ਨ ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ ਦਿਨ ਬ ਦਿਨ ਅਜਿਹੇ ਕਦਮ ਚੁੱਕ ਰਿਹਾ ਹੈ ਜਿਸ ਦਾ ਸਭ ਤੋਂ ਵੱਧ ਅਸਰ ਪੰਜਾਬ ਦੇ ਨੌਜਵਾਨਾਂ ਤੇ ਪੈ ਰਿਹਾ ਹੈ। ਸਰਕਾਰੀ ਅੰਕੜਿਆਂ ਅਨੁਸਾਰ 2023 ਵਿੱਚ 3,19,130 ਵਿਦਿਆਰਥੀ ਪੜ੍ਹਦੇ ਸਨ। ਦੂਜੇ ਪਾਸੇ ਸਰਕਾਰੀ ਅੰਕੜੇ ਦੱਸਦੇ ਨੇ ਕਿ ਸਾਲ 2023 ਵਿੱਚ 8,77,150 ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਲਗਾਤਾਰ ਪੰਜਵੇਂ ਮਹੀਨੇ ਵਧੀ ਹੈ ਜੀ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ। ਜੇ ਗੱਲ ਕਰੀਏ ਆਪਾਂ LPG gas cylinder ਦੀ ਕੀਮਤ ਇੱਕ ਵਾਰ ਫਿਰ ਵਿੱਚ ਵਾਧਾ ਹੋ ਗਿਆ। ਸਿਲੰਡਰ ਦੀ ਵਧੀ ਹੋਈ ਕੀਮਤ ਅੱਜ ਤੋਂ ਲਾਗੂ ਹੋ ਗਈ ਹੈ। ਇਹ ਵਾਧਾ 19 ਕਿਲੋ ਦੇ ਕਮਰਸ਼ੀਅਲ ਸਿਲੰਡਰ ਦੀ ਕੀਮਤ ਵਿੱਚ ਹੋਇਆ। ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਵਿੱਚ ਲਗਾਤਾਰ ਪੰਜਵੇਂ ਮਹੀਨੇ ਵਾਧਾ ਕੀਤਾ ਗਿਆ। ਵਧੀ ਹੋਈ ਕੀਮਤ ਦੇ ਮੁਤਾਬਕ ਹੁਣ ਦਿੱਲੀ 'ਚ ਵਪਾਰਕ LPG cylinder ਦੀ ਕੀਮਤ 1802 ਰੁਪਏ ਤੋਂ ਵੱਧ ਕੇ 1818 ਰੁਪਏ ਹੋ ਗਈ ਹੈ। ਜੇ ਗੱਲ ਕਰੀਏ ਆਪਾਂ ਦਿੱਲੀ ਵਾਂਗ ਹੋਰ ਦੇਸ਼ਾਂ ਵਿੱਚ ਵੀ, ਦੇਸ਼ ਦੇ ਬਾਕੀ ਹੋਰ ਹਿੱਸਿਆਂ ਵਿੱਚ ਵਪਾਰਕ ਸਿਲੰਡਰ ਦੀ ਕੀਮਤ ਵਿੱਚ ਵਾਧਾ ਕੀਤਾ ਗਿਆ। ਦਿੱਲੀ ਦੇ ਇਲਾਵਾ ਮੈਟਰੋ ਵਿੱਚ ਕੋਲਕਾਤਾ ਵਿੱਚ 19 ਕਿਲੋ ਜੀ ਸਿਲੰਡਰ 1911 ਰੁਪਏ ਤੋਂ ਵਧਾ ਕੇ 1927 ਰੁਪਏ ਕਰ ਦਿੱਤਾ ਗਿਆ। ਜੇ ਗੱਲ ਕਰੀਏ ਆਪਾਂ ਘਰੇਲੂ ਗੈਸ ਸਿਲੰਡਰ ਦੀ, ਯਾਨੀ 14 ਕਿਲੋ ਵਾਲਾ ਰਸੋਈ ਦੀ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ ਰੇਟ ਵਿੱਚ, ਉਹ ਜਿਹੜਾ ਪੁਰਾਣਾ ਰੇਟ ਹੀ 830 ਰੁਪਏ ਦਾ ਚੱਲ ਰਿਹਾ। ਜੇ ਕੋਈ ਤੁਹਾਡੇ ਮੋਦੀ ਵਾਲਾ ਸਿਲੰਡਰ ਹੈ ਤਾਂ ਤੁਸੀਂ 200 ਰੁਪਏ ਉਸ ਦੇ ਵਿੱਚ ਵਾਪਸ ਕਰਵਾ ਸਕਦੇ ਹੋ ਜੀ ਉਸ ਸਿਲੰਡਰ ਦੇ ਉੱਤੇ ਭਰਾ ਕੇ। ਤਾਂ ਇਹ ਸੀ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ। ਤੁਹਾਨੂੰ ਕਿਸ ਤਰ੍ਹਾਂ ਲੱਗੀ ਨੀਚੇ ਕਮੈਂਟ ਕਰਨਾ। ਬਹੁਤ ਬਹੁਤ ਧੰਨਵਾਦ ਦੋਸਤੋ।